ਸਫੈਦ ਮੂਸਲੀ, ਅਸਵਗੰਧਾ, ਸਤਾਵਰ, ਇਲਾਇਚੀ, ਹਲਦੀ, ਇਹ ਸਰੀਰ ਦੀ ਇਮਿਊਨਿਟੀ ਵਾਸਤੇ। ਹੁਣ ਹਰ ਇੱਕ ਜਵਾਨ ਕਹਿੰਦਾ ਜੀ ਮੈਂ ਤਾਂ ਜਵਾਨ ਆ। ਆਪਾਂ ਕਹਿੰਦੇ ਵੀ ਇਹ ਜਿਹੜੀ ਮੰਨ ਲਓ ਜਿਹੜੀ ਜਵਾਨੀ ਹੈ, ਇਹ ਬਰਕਰਾਰ ਬੁਢਾਪੇ ਤੱਕ ਵੀ ਬਰਕਰਾਰ ਰਹੇ ਜੀ, ਤੇ ਉਹਨਾਂ ਵਾਸਤੇ ਜੀ ਇਹ ਬਹੁਤ ਹੀ ਮੰਨ ਲਓ ਆਪਣੇ ਸਰੀਰ ਦੀ ਇਮਿਊਨਿਟੀ ਵਾਸਤੇ ਬਹੁਤ ਜ਼ਿਆਦਾ ਇਹਦਾ ਰਿਜ਼ਲਟ ਹੈ। ਇਹ ਗੁੜ ਦਾ ਗਾਜਰ ਪਾਕ ਬਣਾਤਾ ਜੀ, ਕਿਉਂਕਿ ਹੁਣ ਮਾਰਕੀਟ 'ਚ ਜਿਹੜੇ ਸਹੀ ਮੰਨ ਲਓ ਜਿਹੜਾ ਗਾਜਰ ਪਾਕ ਕਹ ਲਓ, ਮਠਿਆਈ ਕਹਿ ਲਓ, ਤਾਂ ਸਹੀ ਮਿਲਦੀ ਨਹੀਂ ਹੈ। ਇਹ ਬਿਲਕੁਲ ਨੈਚੁਰਲ ਹੈ ਜੀ। ਮੰਨ ਲਓ ਇਹਦੇ ਨਾਲ ਸਾਨੂੰ ਮੰਨ ਲਓ ਕਿ ਚਲੋ ਵਿਆਹ ਸ਼ਾਦੀਆਂ ਦੇ ਵਿੱਚ ਵੀ ਆਰਡਰ ਇਹਦੇ ਹੁਣ ਆਉਂਦੇ ਆ ਪ੍ਰੋਗਰਾਮਾਂ ਦੇ। ਆਪ ਦੇ ਇੱਕ ਜਿਵੇਂ ਕਹਿੰਦੇ ਧਾਕੜ ਆਫੀਸਰ ਆ, ਅਸੀਂ ਉਹਨਾਂ ਨੂੰ ਸਲਾਮ ਕਰਦੇ ਹਾਂ ਜੀ, ਵੀ ਜਿਨ੍ਹਾਂ ਨੇ ਮੰਨ ਲਓ ਇਹਦੇ ਤੇ ਇੰਨਾ ਮੰਨ ਲਓ ਬੇਝਿਜਕ ਹੋ ਕੇ ਆਪਣੀ ਜੋਬ ਨੂੰ ਖਤਰੇ 'ਚ ਪਾ ਕੇ ਮੰਨ ਲਓ ਪ੍ਰੋਪਰ ਕੰਮ ਕਰ ਰਿਹਾ ਉਹ। ਸਬੱਬ ਤਾਂ ਬਹੁਤ ਜ਼ਿਆਦਾ ਹੈ ਜੀ, ਬਾਹਰ ਤਾਂ ਜਦ ਮਰਜ਼ੀ ਜਾ ਸਕਦੇ ਆ, ਪਰ ਆਪਾਂ ਆਪਣੀ ਮਿੱਟੀ ਛੱਡ ਕੇ ਅਸੀਂ ਨਹੀਂ, ਸਾਡੀ ਤਾਂ ਇੱਥੇ ਹੀ ਆਪਣੀ ਕੈਨੇਡਾ ਅਮਰੀਕਾ ਜੀ। ਆਪਣੇ ਕੋਲ ਸ਼ੱਕਰ ਨਾਰਮਲ ਸ਼ੱਕਰ ਹੁੰਦੀ ਹੈ ਜੀ, ਅੰਬ ਹਲਦੀ ਵਾਲੀ ਸ਼ੱਕਰ ਹੁੰਦੀ ਹੈ, ਇੱਕ ਨਾਰੀਅਲ ਵਾਲੀ ਸ਼ੱਕਰ ਹੁੰਦੀ ਹੈ ਜੀ, ਇੱਕ ਹਰਬਲ ਵਾਲੀ ਸ਼ੱਕਰ ਹੁੰਦੀ ਹੈ ਜੀ। ਮੈਂ ਤਾਂ ਹਰ ਇੱਕ ਕਿਸਾਨ ਵੀਰਾਂ ਨੂੰ ਇਹ ਕਹਿਣਾ ਵੀ ਆਪਣੀ ਚਾਹੇ ਕੋਈ ਡੇਅਰੀ ਪ੍ਰੋਡਕਟ ਬਣਾਉਂਦਾ, ਚਾਹੇ ਕੋਈ ਵੀ, ਖੁਦ ਪ੍ਰੋਸੈਸਿੰਗ ਕਰਕੇ ਇਹ ਲਾਈਨ ਦੇ ਵਿੱਚ ਆਓ, ਤਾਂ ਚਾ- ਮੰਨ ਲਓ ਡਬਲ ਆਪਾਂ ਧਰਨੇ ਲਾਉਣ ਦੀ ਲੋੜ ਨਹੀਂ ਹੈ, ਆਪਾਂ ਨੂੰ ਕਿਸਾਨੀ ਝੰਡਾ ਚੱਕਣ ਦੀ ਲੋੜ ਨਹੀਂ ਹੈ। ਇੱਧਰ ਆਓ, ਆਪਣੀ ਪ੍ਰੋਸੈ ਆਪਣੇ ਕੋਲ ਤਾਂ ਜ਼ਿਮੀਂਦਾਰ ਕੋਲ ਸਾਰਾ ਕੁਛ ਹੈ ਜੀ, ਇਕੱਲੇ ਨਮਕ ਤੋਂ ਬਿਨਾਂ ਸਭ ਕੁਛ ਹੈ। ਹੁਣ ਕਿਸਾਨ ਕੀ ਹੈ, ਕਿਸਾਨ ਮੰਡੀਆਂ 'ਚ ਫਸਲ ਸੁੱਟੇ ਹੁੰਦਾ, ਉਹਦਾ ਫਸਲ ਦਾ ਮੰਨ ਲਓ ਅੱਗੇ ਕੰਪਨੀਆਂ ਮੁੱਲ ਆਪਣਾ ਮੁੱਲ ਤੈਅ ਅੱਗੇ ਕਰਦੀਆਂ, ਦੇਖੋ ਕਿੰਨਾ ਕਿੰਨਾ ਪ੍ਰੋਫਿਟ 'ਤੇ ਚੱਲਦੀਆਂ। ਕਿਸਾਨ ਖੁਦ ਕਿਉਂ ਨਹੀਂ ਕਰਦਾ? ਅੱਜ ਕੱਲ੍ਹ ਚੀਨੀ ਹੈ, ਚੀਨੀ ਦੇ ਵਿੱਚ ਬਾਰਾਂ ਤਰ੍ਹਾਂ ਦੇ ਕੈਮੀਕਲ ਪੈਂਦੇ ਆ, ਫਿਰ ਉਹ ਤਿਆਰ ਹੁੰਦੀ ਹੈ। ਬਣਦੀ ਤਾਂ ਉਹ ਵੀ ਗੰਨੇ ਤੋਂ ਹੀ ਹੈ ਜੀ, ਹਾਂਜੀ, ਅਤੇ ਉਹ ਹੱਡੀਆਂ ਨੂੰ ਖੋਰਦੀ ਹੈ, ਗੰਧਕ, ਸਲਫਰ, ਉਹਦੇ ਵਿੱਚ ਕਿੰਨੇ ਕਿੰਨੇ ਕੈਮੀਕਲ ਪੈਂਦੇ ਆ ਜੀ। ਇਹ ਅਸੀਂ ਆਉਣ ਵਾਲੇ ਇਹੀ ਹੈ ਵੀ ਆਉਣ ਵਾਲੇ ਜਿਹੜੀ ਆਪਣੀਆਂ ਪੀੜ੍ਹੀਆਂ ਨੇ, ਇਹ ਮੰਨ ਲਓ ਜਿਹੜੀਆਂ ਬਿਮਾਰੀਆਂ ਤੋਂ ਮੰਨ ਲਓ ਰਹਿਤ ਹੋਣ ਜੀ, ਉਹਨਾਂ ਕਰਕੇ ਅਸੀਂ ਇੰਨਾ ਕੁ ਦੇਖੋ ਜਿੰਨਾ ਕੁ ਸਾਤੋਂ ਉਪਰਾਲਾ ਹੁੰਦਾ ਉਹ ਅਸੀਂ ਕਰ ਰਹੇ ਹਾਂ।
ਸਤਿ ਸ਼੍ਰੀ ਅਕਾਲ, Daily Post Punjabi ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਕੁੰਵਰਜੋਤ ਸਿੰਘ। ਅੱਜ ਲੁਧਿਆਣੇ ਦੇ ਵਿੱਚ ਜਿਵੇਂ ਕਿ ਆਪ ਸਭ ਨੂੰ ਪਤਾ ਹੈ ਵੀ ਐਗਰੀ ਐਕਸਪੋ ਲੱਗੀ ਹੋਈ ਹੈ, ਤਾਂ ਇੱਕ ਕਰਮਜੀਤ ਸਿੰਘ ਦੀ ਤੁਹਾਨੂੰ ਕਹਾਣੀ ਦੱਸਣ ਜਾ ਰਹੇ ਹਾਂ। ਕਰਮਜੀਤ ਸਿੰਘ ਇੱਕ ਇਹੋ ਜਿਹਾ ਸ਼ਖਸ ਹੈ ਜਿਸ ਨੇ ਗੁੜ ਤੋਂ ਹੀ ਪਤਾ ਨਹੀਂ ਕਿੰਨੇ ਪ੍ਰੋਡਕਟ ਤਿਆਰ ਕਰ ਦਿੱਤੇ। ਇਹ ਵੀਡੀਓ ਕਰਨ ਦਾ ਮਕਸਦ ਇਹ ਨਹੀਂ ਵੀ ਮੈਂ ਕਰਮਜੀਤ ਨੂੰ ਪ੍ਰਮੋਟ ਕਰਨਾ ਚਾਹੁੰਦਾ, ਮੈਂ ਇਹਨਾਂ ਦੇ ਪ੍ਰੋਡਕਟਸ ਨੂੰ ਪ੍ਰਮੋਟ ਕਰਨਾ ਚਾਹੁੰਦਾ। ਮੋਟਿਵ ਇਹ ਹੈ ਵੀ ਜੇ ਤੁਹਾਡੇ ਦਿਮਾਗ ਦੇ ਵਿੱਚ, ਜੇ ਤੁਹਾਡੇ ਮਨ ਦੇ ਵਿੱਚ ਕੁਝ ਵਿਚਾਰ ਆਂਦਾ, ਕੋਈ ਸੋਚ ਆਂਦੀ ਹੈ, ਤਾਂ ਉਸ ਤੋਂ ਪਿੱਛੇ ਨਾ ਹਟੋ। ਜ਼ਰੂਰ ਪੰਜਾਬ ਦੇ ਨੌਜਵਾਨ ਬਾਹਰ ਜਾਣਾ ਸ਼ੁਰੂ ਕਰ ਗਏ ਆ, ਕੈਨੇਡਾ ਅਮਰੀਕਾ ਭੱਜਦੇ ਆ, ਪਰ ਕਰਮਜੀਤ ਸਿੰਘ ਇੱਥੇ ਹੀ ਰਹੇ, ਇੱਥੇ ਹੀ ਉਹਨਾਂ ਨੇ ਸਭ ਕੁਝ ਕੀਤਾ। ਤਾਂ ਹੁਣ ਗੱਲਬਾਤ ਕਰ ਲੈਂਦੇ ਆ। ਬਾਈ ਜੀ, ਪਹਿਲਾਂ ਤੁਹਾਡਾ ਸਵਾਗਤ ਕਰਦੇ ਆ। ਪਿਛਲੇ ਸਾਲ ਵੀ ਮਿਲੇ ਸੀ, ਇਸ ਸਾਲ ਵੀ ਹੁਣ ਮਿਲੇ ਆ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਬਾਈ ਜੀ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜਿਹੜੇ ਇੱਥੇ ਸਾਨੂੰ ਇਸ ਲਾਇਕ ਸਮਝਦੇ ਹੋ ਜੀ।
ਤੇ ਮੈਂ ਤਾਂ ਤੁਹਾਡੀ ਹਰ ਵਾਰੀ, ਮੈਨੂੰ ਹੁਣ ਸਿੱਧਾ ਦਿਖਾਓ, ਦੱਸੋ ਵੀ ਗੁੜ ਤੋਂ ਅਸਲ 'ਚ ਤੁਸੀਂ ਤਿਆਰ ਕੀ ਕੀ ਕੀਤਾ। ਉਹ ਤਾਂ ਬਾਅਦ 'ਚੋਂ ਪੁੱਛਾਂਗੇ ਵੀ ਕਿੱਦਾਂ ਆਈਡੀਆ ਹੈ, ਕਿੱਦਾਂ ਨਹੀਂ ਹੈ। ਪਹਿਲਾਂ ਦਰਸ਼ਕਾਂ ਨੂੰ ਇਹ ਦੱਸ ਦਿਓ ਵੀ ਤਿਆਰ ਕੀ ਕੀ ਕੀਤਾ ਹੈ।
ਗੁੜ ਦੇ ਵਿੱਚ ਜੀ ਆਪਣੇ ਮੰਨ ਲਓ ਤੇ ਇੱਕੀ ਬਾਈ ਮੰਨ ਲਓ ਵਰਾਇਟੀਆਂ ਦੇ ਵਿੱਚ ਤਿਆਰ ਕੀਤਾ ਹੋਇਆ ਜੀ। ਹਾਂਜੀ, ਉਹ ਤੋਂ ਵੱਖ-ਵੱਖ ਤਰ੍ਹਾਂ ਦੇ, ਜਿਵੇਂ ਗੁੜ ਦਾ ਗਾਜਰ ਪਾਕ ਹੋ ਗਿਆ ਜੀ, ਡਰਾਈ ਫਰੂਟ ਵਾਲਾ ਗੁੜ ਹੋ ਗਿਆ, ਗੁੜ ਚਨੇ ਹੋ ਗਏ ਜੀ, ਅਲਸੀ ਦੀਆਂ ਪਿੰਨੀਆਂ, ਨਾਰੀਅਲ ਦੀਆਂ ਪਿੰਨੀਆਂ, ਤਿਲਾਂ ਦੀਆਂ ਪਿੰਨੀਆਂ ਜੀ, ਅਲਸੀ ਦੀ ਪੰਜੀਰੀ, ਪਾਵਰ ਗੁੜ ਹੋ ਗਿਆ ਜੀ, ਹਰਬਲ ਗੁੜ ਹੋ ਗਿਆ ਜੀ।
ਤੁਸੀਂ ਦੱਸ ਤਾਂ ਦਿੱਤਾ ਸਭ ਕੁਝ, ਹੁਣ ਮੈਂ ਵਿੱਚ ਰੋਕਣਾ ਚਾਹਾਂਗਾ ਕਿਉਂਕਿ ਮੈਨੂੰ ਤੁਹਾਨੂੰ ਪਤਾ ਹੀ ਮੈਨੂੰ ਇੱਕ ਆਦਤ ਹੈਗੀ ਹੈ ਵੀ ਹਰ ਚੀਜ਼ ਦੇ ਡਿਟੇਲਿੰਗ 'ਚ ਜਾਣਾ। ਪਹਿਲਾਂ ਤਾਂ ਗੁੜ ਚਨੇ ਦੀ ਗੱਲ ਕਰ ਦਿੰਦੇ, ਅੱਜ ਕੱਲ੍ਹ ਇੰਸਟਾਗ੍ਰਾਮ ਤੇ ਗੁੜ ਚਨਾ ਬਹੁਤ ਮਸ਼ਹੂਰ ਹੈ। ਸਾਡੇ ਇੱਕ ਭਰਾ ਵੀ ਹੈ ਜਿਹਨੂੰ ਸੱਤੂ ਵਾਲੇ ਭਾਜੀ ਕਹਿੰਦੇ, ਸਾਡੇ ਦੋਸਤ ਹੀ ਹੈ, ਉਹਨਾਂ ਨੇ ਵੀ ਬੜਾ ਪ੍ਰਮੋਟ ਕੀਤਾ ਸੀ ਇਹ ਗੁੜ ਚਨੇ ਨੂੰ, ਕਹਿੰਦੇ ਇਹਦੇ 'ਚ ਪਾਵਰ ਬਹੁਤ ਜ਼ਿਆਦਾ ਆਉਂਦੀ ਹੈ।
ਹਾਂਜੀ ਹਾਂਜੀ, ਪਾਵਰ ਤਾਂ ਹੋਣੀ ਹੈ ਜੀ। ਦੇਖੋ, ਮੰਨ ਲਓ ਆਪਾਂ ਪਹਿਲਾਂ ਪੁਰਾਣੇ ਬਜ਼ੁਰਗ ਆਪਣੇ ਆਪ ਖਾਂਦੇ ਸੀ, ਬਲਦਾਂ ਨਾਲ ਖੇਤੀ ਕਰਦੇ ਸੀ, ਬਲਦਾਂ ਨੂੰ ਮੰਨ ਲਓ ਚਨੇ ਖਵਾਉਂਦੇ, ਕਿਉਂਕਿ ਵੀ ਉਹਨਾਂ ਨੂੰ ਜਿਹੜੀ ਤਾਕਤ ਹੈ ਜੀ ਉਹ ਮੰਨ ਲਓ ਬਹੁਤ ਜ਼ਿਆਦਾ ਹੁੰਦੀ ਹੈ ਚਨਿਆਂ ਦੇ ਵਿੱਚ। ਨਾਲ ਹੁਣ ਪਾਵਰਫੁੱਲ ਗੁੜ ਤਾਂ ਹੋ ਹੀ ਗਿਆ ਜੀ। ਹਾਂਜੀ,
ਪਰ ਇੱਕ ਨਾ ਗੱਲ ਇਹ ਆ ਜਾਂਦੀ ਹੈ, ਬੰਦਾ ਮੈਂ ਵੀ ਨਾ ਇਸ ਸੀਜ਼ਨ ਗੁੜ ਨਹੀਂ ਖਾਧਾ ਕਿਉਂਕਿ ਮੈਨੂੰ ਇਹ ਸੀ ਤੁਹਾਡੇ ਕੋਲ ਜਾਣ ਤੁਹਾਡੇ ਕੋਲ ਜਾਣ ਦਾ ਟਾਈਮ ਨਹੀਂ ਮਿਲਿਆ, ਪਰ ਮੈਂ ਹਾਂ ਇੱਥੋਂ ਅੱਜ ਲੈ ਕੇ ਜਾਊਂਗਾ ਵੀ ਗੁੜ ਖਰੀਦ ਕੇ ਲੈ ਕੇ ਜਾਊਂਗਾ। ਡਰ ਬੜਾ ਹੋ ਜਾਂਦਾ ਵੀ ਕਿਹੜਾ ਅਸਲੀ ਹੈ, ਕਿਹੜਾ ਨਕਲੀ ਹੈ।
ਉਹ ਤਾਂ ਆਪਣੇ ਹੋਇਆ ਪੰਜਾਬ ਦੇ ਇੱਕ ਜਿਵੇਂ ਕਹਿੰਦੇ ਧਾਕੜ ਆਫੀਸਰ ਆ, ਅਸੀਂ ਉਹਨਾਂ ਨੂੰ ਸਲਾਮ ਕਰਦੇ ਹਾਂ ਜੀ, ਵੀ ਜਿਨ੍ਹਾਂ ਨੇ ਮੰਨ ਲਓ ਇਹਦੇ 'ਤੇ ਇੰਨਾ ਮੰਨ ਲਓ ਬੇਝਿਜਕ ਹੋ ਕੇ ਆਪਣੀ ਜੋਬ ਨੂੰ ਖਤਰੇ 'ਚ ਪਾ ਕੇ ਮੰਨ ਲਓ ਪ੍ਰੋਪਰ ਕੰਮ ਕਰ ਰਿਹਾ ਉਹ। ਅਤੇ ਉਹਨਾਂ ਨੇ ਮੰਨ ਲਓ ਜਿਹੜੇ ਪ੍ਰਵਾਸੀ ਮਜ਼ਦੂਰ ਆ ਕੇ ਇੱਧਰ ਘਪਲੇ ਕਰਦੇ ਸੀ ਜਾਂ ਜੇ ਕੋਈ ਹੋਰ ਵੀ ਕਸ ਕਰਦੇ ਸੀ, ਮੈਨੂੰ ਤਾਂ ਲੱਗਦਾ ਨਹੀਂ ਕਿ ਆਪਣੇ ਪੰਜਾਬੀ ਤਾਂ ਇੱਦਾਂ ਦੀ ਕੋਈ ਲੱਗਦਾ ਨਹੀਂ ਵੀ ਕੋਈ ਕਰਦਾ ਨਹੀਂ ਕੋਈ। ਹਾਂਜੀ, ਕਿਉਂਕਿ ਹਰ ਇੱਕ ਦੀ ਜ਼ਮੀਰ ਜਾਗਦੀ ਹੈ।
ਤੁਹਾਡਾ ਗੁੜ ਤਾਂ ਹੁਣ ਪਿਓਰ ਹੈ ਨਾ, ਕਿਉਂਕਿ ਜਿਨ੍ਹਾਂ ਦੀ ਲਖਵੀਰ ਸਿੰਘ ਦੀ ਤੁਸੀਂ ਗੱਲ ਕਰ ਰਹੇ ਹੋ ਸਾਡੇ ਵੀ ਨੋਨ ਨੇ, ਬੜੇ ਵਧੀਆ ਤਰੀਕੇ ਨਾਲ ਜਾਣਦੇ, ਉਹਨਾਂ ਨੇ ਵੀ ਵੀਡੀਓ ਦੇਖ ਲੈਣੀ ਹੈ ਤੁਹਾਡੇ ਕੋਲ।
ਬਿਲਕੁਲ ਦੇਖਣਾ, ਅਸੀਂ ਤਾਂ ਮੋਸਟ welcome ਕਰਨ ਜੀ ਆਇਆਂ ਨੂੰ ਵੀ ਸਾਡੇ ਘਲਾੜੇ 'ਤੇ ਵੀ ਚਰਨ ਪਾਉਣ, ਬਲਕਿ ਸਾਡੇ ਏਰੀਏ ਦੇ ਜਿਹੜੇ ਕੋਈ ਘਲਾੜੇ ਆ ਉਹਨਾਂ ਨੂੰ ਵੀ ਮੰਨ ਲਓ ਚੈੱਕ ਕਰਨ, ਸਾਨੂੰ ਤਾਂ ਬਹੁਤ ਖੁਸ਼ੀ ਹੋਊਗੀ ਜੀ ਗੱਲ।
ਪਹਿਲੇ ਬੰਦੇ ਜਿਹੜੇ ਕਹਿੰਦੇ ਆ ਵੀ ਹਾਂ ਲਖਵੀਰ ਸਿੰਘ ਸਾਡੇ ਕੋਲ ਆ, ਉਲਟਾ ਚੈਕਿੰਗ ਕਰੋ।
ਹਾਂਜੀ ਹਾਂਜੀ ਹਾਂਜੀ, ਅਸੀਂ ਕਹਿੰਦੇ ਜੀ ਅਸੀਂ ਤਾਂ ਉਹਨਾਂ ਨੂੰ ਬਲਕਿ ਸਪੈਸ਼ਲ ਵੀ ਸਾਡੇ ਕੋਲ ਆਉਣ, ਅਸੀਂ ਉਹਨਾਂ ਨੂੰ ਸਨਮਾਨਿਤ ਕਰੀਏ ਵੀ ਇੰਨਾ ਉਹਨਾਂ ਨੇ ਮੰਨ ਲਓ ਜਿਹੜਾ ਬੀੜਾ ਚੁੱਕਿਆ ਜੀ, ਬਹੁਤ ਹੀ ਮੰਨ ਲਓ ਸਾਨੂੰ ਖੁਸ਼ੀ ਦੀ ਗੱਲ ਹੈ ਜੀ ਇਹ।
ਤੇ ਇੱਕ ਹੋਰ ਕੈਮਰਾਮੈਨ ਸਾਥੀ ਨੂੰ ਦਿਖਾਵਾਂਗਾ, ਆਹ ਦੇਖੋ ਟੇਸਟ ਕਰਨ ਵਾਸਤੇ ਸਭ ਕੁਝ ਬਾਹਰ ਰੱਖਿਆ ਹੋਇਆ ਹੈ। ਇਹ ਜਿਗਰਾ ਵੀ ਹੁੰਦਾ, ਇਹ ਨਹੀਂ ਲੋਕ ਸਮਾਨ ਖਰੀਦਦੇ, ਬਿਜ਼ਨਸ ਐਵੇਂ ਨਹੀਂ ਹੁੰਦਾ ਇਹ। ਵੈਸੇ ਕਈ ਵਾਰੀ ਇਹ ਨਹੀਂ ਹੁੰਦਾ ਵੀ ਲੋਕ ਕਈ ਵਾਰੀ।
ਨਹੀਂ, ਇਹ ਦੇਖੋ ਆਪਣੇ ਭਾਗਾਂ ਦਾ ਖਾਂਦਾ ਹਰ ਇੱਕ ਬੰਦਾ, ਆਪਾਂ ਕੌਣ ਆ ਜੀ ਖਵਾਉਣ ਵਾਲੇ, ਪਰਮਾਤਮਾ ਨੇ ਆਪਾਂ ਨੂੰ ਇੰਨਾ ਕੁ ਬਖਸ਼ਿਆ ਜੀ। ਅਤੇ ਕਿਉਂਕਿ ਮੇਰੇ ਇਹਦੇ ਵਿੱਚ ਇਸ ਤਰ੍ਹਾਂ ਨਹੀਂ ਹੁੰਦਾ ਵੀ ਆਪਾਂ ਘਰ ਗਏ ਕੋਈ ਚੀਜ਼ ਆਪਾਂ ਨੂੰ ਕਈ ਹਰ ਬੰਦੇ ਨੂੰ ਨਹੀਂ ਨਾ ਵੀ ਸਾਰੇ ਫਲੇਵਰ ਜਿਹੜੇ ਪਸੰਦ ਆਉਂਦੇ, ਜਿਹੜਾ ਬੰਦਾ ਟੇਸਟ ਕਰਦਾ ਉਹ ਆਪਦਾ ਘਰੇ ਜਾ ਕੇ ਪਛਤਾਵਾ ਨਹੀਂ ਹੁੰਦਾ ਵੀ ਮੈਂ ਗਲਤ ਚੀਜ਼ ਲੈ ਆਇਆ। ਹਾਂਜੀ,
ਤੇ ਹੁਣ ਅੱਗੇ ਵੀ ਗੱਲ ਕਰ ਦਿੰਦੇ ਆ, ਤੁਸੀਂ ਕਿਹਾ ਪਾਵਰਫੁਲ ਗੁੜ, ਇਹ ਪਾਵਰਫੁਲ ਗੁੜ ਕੀ ਆ ਉਹ ਦਿਖਾ ਦਿਓ, ਨਾਲੇ ਦੱਸ ਦਿਓ ਵੀ ਕੀ ਕੀ ਪਾਇਆ ਇਹਦੇ 'ਚ।
ਇਹ ਪਾਵਰ ਗੁੜ।
ਹਾਂਜੀ, ਇਹ ਇਸ ਵਾਰੀ ਮੰਨ ਲਓ ਅਸੀਂ ਮੰਨ ਲਓ ਜਿਵੇਂ ਕਹਿੰਦੇ ਨੇ ਲਾਂਚ ਕੀਤਾ ਜੀ, ਤੇ ਇਹਦੇ ਵਿੱਚ ਸਫੈਦ ਮੂਸਲੀ, ਅਸਵਗੰਧਾ, ਸਤਾਵਰ, ਇਲਾਇਚੀ, ਹਲਦੀ। ਇਹ ਸਰੀਰ ਦੀ ਇਮਿਊਨਿਟੀ ਵਾਸਤੇ। ਹੁਣ ਹਰ ਇੱਕ ਜਵਾਨ ਕਹਿੰਦਾ ਜੀ ਮੈਂ ਤਾਂ ਜਵਾਨ ਆ। ਆਪਾਂ ਕਹਿੰਦੇ ਵੀ ਇਹ ਜਿਹੜੀ ਮ- ਮੰਨ ਲਓ ਜਿਹੜੀ ਜਵਾਨੀ ਹੈ, ਇਹ ਬਰਕਰਾਰ ਬੁਢਾਪੇ ਤੱਕ ਵੀ ਬਰਕਰਾਰ ਰਹੇ ਜੀ, ਤੇ ਉਹਨਾਂ ਵਾਸਤੇ ਜੀ ਇਹ ਬਹੁਤ ਹੀ ਮੰਨ ਲਓ ਆਪਣੇ ਸਰੀਰ ਦੀ ਇਮਿਊਨਿਟੀ ਵਾਸਤੇ ਬਹੁਤ ਜ਼ਿਆਦਾ ਇਹਦਾ ਰਿਜ਼ਲਟ ਹੈ, ਕਿਉਂਕਿ ਤੁਹਾਨੂੰ ਪਤਾ ਹੀ ਹੈ ਵੀ ਅਸਵਗੰਧਾ, ਸਫੈਦ ਮੂਸਲੀ ਹੋ ਗਈ ਹੈ, ਇਹਦੇ ਵਿੱਚ ਸਤਾਵਰ ਹੈ, ਮੰਨ ਲਓ ਇਹ ਆਪਣੇ ਬਾਡੀ ਨੂੰ ਬਹੁਤ ਜ਼ਿਆਦਾ ਮੰਨ ਲਓ ਤਾਕਤ ਬਣਾਉਂਦਾ। ਊਂ ਆਪਾਂ ਤੋਂ ਇਹ ਜਿਹੜੀਆਂ ਚੀਜ਼ਾਂ ਖਾਧੀਆਂ ਨਹੀਂ ਜਾਂਦੀਆਂ ਜੀ, ਕੜਵੀਆਂ, ਇਹਦੇ ਅਸੀਂ ਟੇਸਟ ਦੇ ਵਿੱਚ ਬਣਾ ਤੇ ਜੀ। ਇਹਨੂੰ ਅਗਲਾ ਹਰ ਇੱਕ ਬੰਦਾ ਆਸਾਨੀ ਨਾਲ ਮੰਨ ਲਓ ਖਾਂਦਾ, ਦੁੱਧ ਨਾਲ ਸ਼ਾਮ ਨੂੰ ਇੱਕ ਮੰਨ ਲਓ ਡੇਲੀ ਖਾਓ।
ਘੈਂਟ ਘੈਂਟ ਟੇਸਟ ਬਣਾਤਾ। ਮੈਨੂੰ ਇੱਕ ਟੇਸਟ ਕਰਾਓ।
ਬਿਲਕੁਲ, ਹਾਂਜੀ।
ਵੈਸੇ ਤਾਂ ਟੇਸਟ ਜ਼ਰੂਰ ਮੈਂ ਤਾਂ ਕਿਹਾ ਵੀ ਦਰਸ਼ਕਾਂ ਨੂੰ ਪਤਾ ਲੱਗ ਜੇ। ਚਲੋ ਮ, ਤੁਹਾਨੂੰ ਤੁਸੀਂ ਕਹੋਗੇ ਵੀ ਹਾਂ ਪੱਤਰਕਾਰ ਖਾਂਦਾ ਪਿਆ, ਅਸੀਂ ਕਿਸੇ ਹੋਰ ਨੂੰ ਟੇਸਟ ਕਰਾ ਦਿੰਦੇ ਹਾਂ। ਮੈਂ ਆਪ ਨਹੀਂ ਕਰੂੰਗਾ, ਕਿਸੇ ਹੋਰ ਨੂੰ ਹੀ ਕਰਾਉਂਦੇ ਆ। ਕੋਈ ਨਾ, ਇੱਕ ਵਾਰੀ ਟੇਸਟ ਕਰਾ ਦਿੰਦੇ ਆ ਵੀ ਅਸਲ ਦੇ ਵਿੱਚ ਹਾਂ ਹੈ ਕੀ ਚੀਜ਼ ਹੈ। ਤੇ ਆ ਬਾਈ ਖੜੇ ਆ। ਬਾਈ ਬਾਈ ਜੀ, ਆ ਕਰਿਓ ਟੇਸਟ, ਨਾਲ ਦੱਸਿਓ ਵੀ ਕਿੱਦਾਂ ਦੀ ਲੱਗੀ। ਹਾਂਜੀ, ਕਿੱਦਾਂ ਦੀ ਲੱਗੀ?
ਨਾ, ਬਹੁਤ ਅੱਛਾ ਜੀ।
ਕੋਈ ਕੋੜਾਪਨ, ਸਫੇਦ ਮੁਸਲੀ ਵਗੈਰਾ ਸਭ ਕੁਝ ਪਾਇਆ, ਕੁਝ ਕੋੜਾ ਤਾਂ ਨਹੀਂ ਲੱਗਿਆ?
ਨਾ ਜੀ ਨਾ, ਬਿਲਕੁਲ ਕੌੜਾ ਨਹੀਂ, ਬਿਲਕੁਲ ਸੋ ਗੁੜ ਵਰਗਾ ਟੇਸਟ ਹੈ ਜੀ, ਐਨ ਵਧੀਆ ਮਿੱਠਾ ਜੀ।
ਬਿਲਕੁਲ ਵੀ ਨਹੀਂ। ਵਧੀਆ। ਇਹ ਤਾਂ ਨਹੀਂ ਲੱਗਿਆ ਵੀ ਹਾਂ ਗਲਤ ਗੁੜ ਖਾ ਰਹੇ ਆ, ਵੀ ਮਿਕਸ ਗੁੜ ਖਾ ਰਹੇ ਆ, ਕੁਝ ਇਹ ਤਾਂ ਨਹੀਂ ਲੱਗਿਆ ਕੁਝ?
ਨਾ ਜੀ ਨਾ, ਬਿਲਕੁਲ ਨਹੀਂ ਜੀ।
ਹਾਂ ਦੇਖੋ ਮੈਂ
आयुर्वेदिक टेस्ट है, आयुर्वेदिक टेस्ट है, आयुर्वेदिक एक नंबर है, एक नंबर।
ਆਯੁਰਵੈਦਿਕ ਟੇਸਟ ਹੈ ਪੂਰਾ। ਅੱਛਾ, ਇੱਕ ਨੰਬਰ। ਦੇਖੋ ਕਿਵੇਂ ਕਹਿ ਰਹੇ ਆ ਵੀ ਹਾਂ ਵਧੀਆ ਚੀਜ਼ ਕਹਿ ਰਹੇ ਨੇ। ਤੇ ਆਹ ਦੇਖੋ ਬਾਈ ਨੂੰ ਮੈਂ ਕਿਹਾ ਇੱਕ ਬੰਦੇ ਨੂੰ ਟੇਸਟ ਕਰਾਓ, ਬਾਈ ਦਾ ਜਿਗਰਾ ਮੈਂ ਹਰ ਵਾਰੀ ਦੇਖਦਾ, ਤਾਂ ਹੀ ਮੈਂ ਇੱਥੇ ਖੜਦਾ ਵੀ ਚਾਰ ਬੰਦਿਆਂ ਨੂੰ ਸਪੈਸ਼ਲੀ ਟੇਸਟ ਕਰਾਇਆ। ਤੇ ਬਾਈ ਜੀ ਹੋਰ ਵੀ ਹੁਣ ਦੱਸ ਦਿਓ ਵੀ ਆਹ ਕੀ ਰੱਖਿਆ ਹੋਇਆ ਤੁਸੀਂ ਬਲੈਕ ਲੈ, ਇਹ ਪਿੰਨੀਆਂ ਨੇ?
ਇਹ ਅਲ- ਅ, ਸਰ ਇਹ ਤਾਂ ਆਪਣੀਆਂ ਤਿਲਾਂ ਦੀਆਂ ਪਿੰਨੀਆਂ ਆ ਗਈਆਂ ਜੀ, ਇਹ ਅਲਸੀ ਦੀਆਂ, ਇਹ ਨਾਰੀਅਲ ਡਰਾਈ ਫਰੂਟ ਦੀ ਪਿੰਨੀ ਹੈ ਜੀ।
ਅੱਛਾ,
ਇਹ ਆਪਾਂ ਇਸ ਵਾਰ ਤਿਆਰ ਕੀਤੀ ਹੈ ਜੀ, ਮੰਨ ਲਓ ਪਿਛਲੀ ਵਾਰੀ ਕਰਤੀ ਸੀ, ਮੰਨ ਲਓ ਵੀ ਜਦੋਂ ਆਪਾਂ ਇੱਥੇ ਆਏ ਸੀ ਮੇਲੇ ਤੇ, ਉਸ ਤੋਂ ਬਾਅਦ ਤਿਆਰ ਕੀਤੀ ਹੈ ਜੀ ਇਹ।
ਉਸ ਤੋਂ ਬਾਅਦ ਤਿਆਰ ਕੀਤੀ
ਇਹ ਆਪਣੀ ਅਲਸੀ ਦੀ ਪੰਜੀਰੀ ਹੈ ਜੀ, ਇਹਨੂੰ ਵੀ ਬੜੇ ਲੋਕੀ ਮੰਨ ਲਓ ਪਸੰਦ ਕਰਦੇ ਆ।
ਇਹ
ਦੇਖੋ ਸਾਰਾ ਆਹ ਸਾਡੇ ਕੋਲ ਸਿਰਫ ਆ ਦੋ ਕਿੱਲੋ ਬਚੀ ਹੈ ਜੀ।
ਅਲਸੀ ਦੇ ਮੈਂ ਹੀ ਬਚਿਆ ਡੱਬਾ।
ਹਾਂਜੀ
ਲੋਕੀ ਇਹ ਗੱਲ ਹੈ ਵੀ ਲੋਕਾਂ ਨੂੰ ਪਤਾ ਹੈ ਵੀ ਹਾਂ ਹਰ ਸਾਲ ਤੁਸੀਂ ਇੱਥੇ ਆਣਾ ਤੇ ਲੋਕ ਤੁਹਾਡਾ ਸਟਾਲ ਜਿਹੜਾ ਭਾਲਦੇ ਵੀ ਨੇ।
ਹਾਂਜੀ ਹਾਂਜੀ। ਭਾਲਦੇ ਆ ਸਰ, ਗੱਲ ਕੋਈ ਮੇਰੇ ਦੇ ਵਿੱਚ ਕੁਛ ਨਹੀਂ ਹੈ, ਮੇਰੇ ਇਹਨਾਂ 'ਚ ਹੀ ਕਰਾਮਾਤ ਹੈ ਜੀ, ਤਾਂ ਭਾ- ਲੱਭਦੇ ਆ।
ਮੈਂ ਇੱਕ ਗੱਲ ਸ਼ੁਰੂਆਤ ਚ ਕਹੀ ਆ ਵੀ ਬਾਹਰ ਕਿਉਂ ਨਹੀਂ ਗਏ ਤੁਸੀਂ? ਬਾਹਰ ਜਾਣ ਦਾ ਸਬੱਬ ਨਹੀਂ ਬਣਿਆ ਜਾਂ ਬੱਚਿਆਂ ਨੂੰ ਬਾਹਰ ਨਹੀਂ ਭੇਜਣਾ, ਕੀ ਬਾਹਰ ਕਿਉਂ ਨਹੀਂ?
ਨਹੀਂ, ਬਾਹਰ ਦਾ ਸਬੱਬ ਤਾਂ ਬਹੁਤ ਜ਼ਿਆਦਾ ਹੈ ਜੀ, ਬਾਹਰ ਤਾਂ ਜਦ ਮਰਜ਼ੀ ਜਾ ਸਕਦੇ ਆ, ਪਰ ਆਪਾਂ ਆਪਣੀ ਮਿੱਟੀ ਛੱਡ ਕੇ ਅਸੀਂ ਨਹੀਂ, ਸਾਡੀ ਤਾਂ ਇੱਥੇ ਹੀ ਆਪਣੀ ਕੈਨੇਡਾ ਅਮਰੀਕਾ ਜੀ।
ਅੱਛਾ,
ਹਾਂਜੀ, ਅਸੀਂ ਤਾਂ ਸਾਡੇ ਹੁਣ ਬੱਚੇ ਆ, ਅਸੀਂ ਆਪ ਭਰਾ ਜੀ, ਜੁਆਇੰਟ ਪਰਿਵਾਰ ਆ ਸਾਡਾ, ਤਿੰਨ ਭਰਾ ਹੈਗੇ ਅਸੀਂ ਆ। ਸਾਡੇ ਅਸੀਂ ਅੱਗੇ ਬੱਚਿਆਂ ਨੂੰ ਵੀ ਨਹੀਂ ਮੰਨ ਲਓ ਕਿਤੇ ਭੇਜਣਾ, ਨਹੀਂ ਭੇਜਣਾ ਜੀ, ਆਪਣੀ ਮਿੱਟੀ ਨਾਲ ਦੇ ਵਿੱਚ ਹੀ ਜੁੜੇ ਰਹਿਣਾ, ਇੱਥੇ ਹੀ ਰਹਿਣਾ ਜੀ, ਇੱਥੇ ਹੀ ਸਭ ਕੁਛ ਹੈ, ਇੱਥੇ ਹੀ ਆਪਣੀ ਤਾਂ ਕੈਨੇਡਾ ਅਮਰੀਕਾ ਜੀ, ਇੱਥੇ ਹੀ ਕੰਮ ਕਰੋ।
ਨਹੀਂ ਭੇਜਦੇ ਇੱਥੇ ਹੀ ਕੰਮ ਕਰਨ ਦਾ ਤਰੀਕਾ ਉਹਦਾ ਇੱਥੇ ਹੀ ਕੈਨੇਡਾ ਅਮਰੀਕਾ।
ਹਾਂਜੀ, ਤਰੀਕਾ ਉਹਦਾ ਇੱਥੇ ਹੀ ਅਮਰੀਕਾ, ਹਾਂਜੀ ਬਿਲਕੁਲ ਜੀ।
ਆਹ ਦੇਖ ਲਓ ਵੀ ਵੀਡੀਓ ਕਰਦੇ ਕਰਦੇ ਕਿੰਨੇ ਲੋਕ ਆ ਗਏ ਨੇ, ਬਸ ਇਹ ਟੇਸਟ ਕਰ ਰਹੇ ਆ। ਪੁੱਛ ਬਾਈ ਜੀ ਕਿੱਦਾਂ ਦਾ ਲੱਗਿਆ? ਸਿਰਫ ਦੱਸ ਦਿਓ, ਕੋਈ ਚੱਕਰ ਨਹੀਂ, ਤੁਹਾਨੂੰ ਕੋਈ ਔਖਾ ਸਵਾਲ ਨਹੀਂ ਪੁੱਛਣ ਲੱਗਿਆ।
ਬਹੁਤ ਵਧੀਆ, ਬਹੁਤ ਵਧੀਆ ਜੀ, ਬਹੁਤ ਵਧੀਆ ਲੱਗਿਆ ਵੀਰੇ।
ਵਧੀਆ।
ਤੇ ਸਾਰੇ ਕਹਿ ਰਹੇ ਆ ਤੇ ਵਧੀਆ ਵੀ ਇਹਨਾਂ ਨੂੰ ਲੱਗ ਰਿਹਾ। ਤੇ ਆ ਇਹ ਮੈਨੂੰ ਨਾ ਜਿਵੇਂ ਘਰਾਂ 'ਚ ਗਜਰੇਲਾ ਬਣਦਾ ਹੈ ਤੇ ਲੋਕ ਖਾਣ 'ਚ ਨਾ ਥੋੜੇ ਜਿਹੇ ਉਹ ਕਰ ਜਾਂਦੇ ਆ, ਪਰਹੇਜ਼ ਕਰ ਜਾਂਦੇ ਆ ਵੀ ਮਿੱਠਾ, ਵੀ ਜ਼ਿਆਦਾ ਮਿੱਠਾ ਨਹੀਂ ਖਾਣਾ ਚਾਹੀਦਾ। ਇਹ ਕੀ ਤੁਸੀਂ ਬਣਾਇਆ ਗਜਰੇਲਾ, ਕੀ ਚੰਗੀ ਚੀਜ਼ ਆ?
ਇਹ ਇਹ ਗੁੜ ਦਾ ਗਾਜਰ ਪਾਕ ਬਣਾਤਾ ਜੀ, ਕਿਉਂਕਿ ਹੁਣ ਮਾਰਕੀਟ 'ਚ ਜਿਹੜੇ ਸਹੀ ਮੰਨ ਲਓ ਜਿਹੜਾ ਗਾਜਰ ਪਾਕ ਕਹ ਲਓ, ਮਠਿਆਈ ਕਹਿ ਲਓ, ਤਾਂ ਸਹੀ ਮਿਲਦੀ ਨਹੀਂ ਹੈ। ਇਹ ਬਿਲਕੁਲ ਨੈਚੁਰਲ ਹੈ ਜੀ। ਮੰਨ ਲਓ ਇਹਦੇ ਨਾਲ ਸਾਨੂੰ ਮੰਨ ਲਓ ਕਿ ਚਲੋ ਵਿਆਹ ਸ਼ਾਦੀਆਂ ਦੇ ਵਿੱਚ ਵੀ ਆਰਡਰ ਇਹਦੇ ਹੁਣ ਆਉਂਦੇ ਆ ਪ੍ਰੋਗਰਾਮਾਂ ਦੇ। ਹਾਂਜੀ, ਹੁਣ ਜਿਵੇਂ ਆ ਪਿੰਨੀਆਂ ਜੀ ਸਾਡੀਆਂ ਇਸ ਚੰਡੀਗੜ੍ਹ ਗਈਆਂ ਜੀ, ਮੰਨ ਲਓ ਤਿੰਨ ਲੋਹੜੀਆਂ 'ਤੇ ਸਾਢੇ ਬਾਰਾਂ ਸੌ ਡੱਬਾ ਜਿਹੜਾ ਅਸੀਂ ਭੇਜਿਆ ਜੀ।
ਸਾਢੇ ਬਾਰਾਂ ਸੌ ਡੱਬਾ ਸਿਰ।
ਉਹ ਵੀ ਮੰਨ ਲਓ ਕੁੜੀਆਂ ਦੀ ਲੋਹੜੀ 'ਤੇ ਜੀ। ਹਾਂਜੀ ਹਾਂਜੀ। ਅਤੇ ਕਿਉਂਕਿ ਵੱਖਰਾ ਹੁਣ ਹਰ ਇੱਕ ਚੀਜ਼ ਦੇਖੋ ਜੀ, ਮੰਨ ਲਓ ਹਰ ਇੱਕ ਨੂੰ ਨੌਲੇਜ ਆਈ ਜਾਂਦੀ ਹੈ, ਪਤਾ ਵੀ ਜਿਹੜੀ ਬਾਜ਼ਾਰ ਵਾਲੀ ਮਠਿਆਈ ਆ ਉਹ ਸਾਰੀ। ਅਤੇ ਅਤੇ ਹਾਂਜੀ, ਆਹ ਲਸਣ ਦਾ ਅਚਾਰ ਇਹ ਦੋ ਸੌ ਰੁਪਏ ਦਾ ਜੀ।
ਕੋਈ ਨਾ ਕੋਈ ਨਾ ਤੁਸੀਂ ਅਟੈਂਡ ਕਰ ਲਓ ਵਿੱਚ ਵਿੱਚ ਵੀਡੀਓ ਚੱਲਦੀ ਜਾਏਗੀ।
ਆਹ ਦੇ ਭਾਈ,
ਅੱਛਾ, ਤੇ ਲਸਣ ਆ ਲਸਣ ਫਿਰ ਮੈਨੂੰ ਵੀ ਦਿਖਾਈ ਦਿਓ, ਹੁਣ ਉਹਨਾਂ ਨੇ ਮੰਗ ਲਿਆ, ਹੁਣ ਵੀਡੀਓ ਦੇ ਵਿੱਚ ਦਿਖਾਈ।
ਸਾਡਾ ਬੇਟਾ ਖਾਂਦਾ ਕੈਨੇਡਾ, ਕੈਨੇਡਾ ਭੇਜਣਾ, ਇਹ ਬਰੈਂਪਟਨ ਭੇਜਣਾ ਬੇਟੇ ਲਈ ਸ਼ੱਕਰ ਤੇ।
ਅੱਛਾ ਅੱਛਾ ਅੱਛਾ, ਇਹ ਇਹਨਾਂ ਦੀ ਹੀ ਖਾਂਦਾ ਹੈ? ਕਹਿੰਦੇ ਬਰੈਂ- ਕਹਿੰਦੇ ਬਰੈਂਪਟਨ ਸਾਡਾ ਬੇਟਾ ਖਾਂਦਾ।
ਮੈਂ ਤੁਹਾਨੂੰ ਦੱਸੀ ਜਾਂਦਾ ਵੀ ਆਪਣੀ ਕੋਈ ਇਹੋ ਜਿਹੀ ਕੰਟਰੀ ਨਹੀਂ ਜਿੱਥੇ ਆਪਣਾ ਜਿਹੜਾ ਗੁੜ ਸ਼ੱਕਰ ਹੈ ਜਾਂ ਕੋਈ ਆਪਣੀ ਆਈਟਮਾਂ ਪਹੁੰਚੀਆਂ ਨਹੀਂ ਜੀ। ਆਹ ਕਰੋ ਟੇਸਟ ਇਹਨੂੰ,
ਮੈਨੂੰ ਨਾ ਲਸਣ ਵੈਸੇ ਮੈਂ ਖਾਂਦਾ ਨਹੀਂ, ਬੜਾ ਡਰ ਲੱਗੀ ਜਾਂਦਾ ਦੇਖ ਕੇ ਹੀ। ਵੈਸੇ ਮੈਂ ਚਲੋ ਟੇਸਟ ਕਰ ਲੈਂਦਾ।
ਤੁਸੀਂ ਇਹਦੇ ਫੈਨ ਹੀ ਹੋ ਜਾਓਗੇ।
ਮਤਲਬ ਨਾ ਲਸਣ ਜਿਹੜਾ ਕੋੜਾ ਲੱਗਦਾ, ਜਮਾ ਵੀ ਕੋੜਾ ਲੱਗਿਆ ਨਹੀਂ।
ਦੇਖੋ ਜੀ, ਫਿਰ ਇਹੀ ਤਾਂ ਪ੍ਰੋਸੈਸਿੰਗ ਆ। ਮੈਨੂੰ ਜਿਹੜੇ ਲਸ ਅਚਾਰ ਬਣਾਉਂਦੇ ਆ ਉਹ ਪੁੱਛਦੇ ਵੀ ਸਾਨੂੰ ਰੈਸਪੀ ਦੱਸੋ ਇਹ।
ਇਹ ਮਤਲਬ ਦੱਸਣੀ ਨਹੀਂ ਤੁਸੀਂ, ਜਿਵੇਂ ਮੈਕਡੋਨਲਡ ਆਪਣੀ ਰੈਸਪੀ ਨਹੀਂ ਦੱਸਦਾ ਉਵੇਂ ਤੁਸੀਂ ਵੀ ਨਹੀਂ।
ਬਿਲਕੁਲ ਜੀ, ਬਿਲਕੁਲ, ਹਾਂਜੀ।
ਹਾਂ, ਦੋ ਨੇ, ਦੋ ਨੇ।
ਇਹ ਆ ਤੁਹਾਨੂੰ ਦਿਖਾ ਦਿੰਦੇ ਆ, ਸ਼ੱਕਰ ਵੀ ਇਹਨਾਂ ਕੋਲ ਹੈ। ਕਿ
ਸ਼ੱਕਰ ਆਪਣੇ ਕੋਲੇ ਹੁੰਦੀ ਹੈ ਜੀ ਚਾਰ ਤਰ੍ਹਾਂ ਦੀ, ਇੱਥੇ ਆਪਾਂ ਸਿਰਫ ਇੱਕੋ ਹੀ ਲੈ ਕੇ ਆਏ ਹਾਂ, ਕਿਉਂਕਿ ਫਿਰ ਥੋੜ੍ਹੀ ਜਿਹੀ ਤੁਹਾਨੂੰ ਪਤਾ ਇੱਥੇ ਸਾਨੂੰ ਟੇਬਲ ਉਹਨੇ ਨਹੀਂ ਮਿਲਦੇ, ਜਗ੍ਹਾ ਘੱਟ ਹੁੰਦੀ ਹੈ। ਆਪਣੇ ਕੋਲ ਸ਼ੱਕਰ ਨੋਰਮਲ ਸ਼ੱਕਰ ਹੁੰਦੀ ਹੈ ਜੀ, ਅੰਬ ਹਲਦੀ ਵਾਲੀ ਸ਼ੱਕਰ ਹੁੰਦੀ ਹੈ, ਇੱਕ ਨਾਰੀਅਲ ਵਾਲੀ ਸ਼ੱਕਰ ਹੁੰਦੀ ਹੈ ਜੀ, ਇੱਕ ਹਰਬਲ ਵਾਲੀ ਸ਼ੱਕਰ ਹੁੰਦੀ ਹੈ ਜੀ। ਹਾਂਜੀ,
ਉਹ ਹਰਬਲ ਵਾਲੀ ਤੇ ਦੂਜੇ 'ਚ ਕੀ ਫਰਕ ਹੈ?
ਹਰਬਲ ਵਾਲੀ ਸਰ ਉਹਦੇ ਵਿੱਚ ਕਾਲੀ ਮਿਰਚ, ਅੰਬ ਹਲਦੀ, ਸੁੰਢ, ਅਜਵਾਇਣ, ਸੌਂਫ, ਦਾਲਚੀਨੀ ਵਗੈਰਾ, ਜਿਵੇਂ ਉਹਨੂੰ ਸ਼ੂਗਰ ਵਾਲੇ ਪੇਸ਼ੈਂਟ ਹੈ ਮੰਨ ਲਓ ਉਹ ਪ੍ਰੋਪਰ ਫਾਇਦੇਮੰਦ ਹੈ ਜੀ, ਜਾਂ ਜਿਨ੍ਹਾਂ ਨੂੰ ਕੋਈ ਮੰਨ ਲਓ ਜੋੜਾਂ ਦੀ ਪ੍ਰੋਬਲਮ ਹੈ, ਯੂਰਿਕ ਐਸਿਡ ਵੱਧਦਾ ਜੀ।
ਹੁਣ ਮੈਂ ਪੁੱਛ ਹੀ ਲੈਂਦਾ ਵੀ ਅਸਲ ਦੇ ਵਿੱਚ ਤੁਸੀਂ ਗੁੜ, ਸ਼ੁਰੂਆਤ ਗੁੜ ਤੋਂ ਹੋਈ, ਗੁੜ ਬਣਾਉਂਦੇ ਸੀ ਤੇ ਉਹਦੇ ਚੋਂ ਪ੍ਰੋਡਕਟ ਕੱਢਣੇ ਸ਼ੁਰੂ ਕੀਤੇ, ਕਿੱਦਾਂ ਹੋਇਆ ਸਾਰਾ?
ਹਾਂਜੀ, ਮੰਨ ਲਓ ਸਟਾਰਟਿੰਗ ਦੇ ਵਿੱਚ ਤਾਂ ਗੁੜ ਸ਼ੱਕਰ ਹੀ ਬਣਾਉਂਦੇ ਸੀਗੇ ਜੀ, ਮੰਨ ਲਓ ਪਾਪਾ ਹੋਰੀ ਬਣਾਉਂਦੇ ਸੀਗੇ, ਅਤੇ ਉਸ ਤੋਂ ਬਾਅਦ ਮੈਂ ਇਹਨੂੰ ਅੱਗੇ ਅੱਗੇ ਮੰਨ ਲਓ ਜਿਹੜਾ ਅਮਲੀ ਜਾਮਾ ਉਹ ਦੇਈ ਜਾ ਰਿਹਾ ਜੀ, ਮੰਨ ਲਓ ਵੱਖਰਾ ਵੱਖਰਾ ਮੇਰੇ ਮਾਇੰਡ ਦੇ।
ਵੱਖ ਵੱਖ ਦਿਮਾਗ ਲਾਈ ਜਾਂਦੇ ਹੋ। ਮਤਲਬ ਇਹ ਗੱਲ ਹੈ ਵੀ ਮਿਹਨਤ ਦਾ ਮੁੱਲ ਪੰਜਾਬ 'ਚ ਵੀ ਆ, ਜੇ ਦਿਮਾਗ ਲਾਉਣ ਤੇ ਆਓ, ਜੇ ਅਲੱਗ ਚੀਜ਼ ਕਰੋ ਤਾਂ ਮੁੱਲ ਮਿਲਦਾ।
ਬਿਲਕੁਲ ਸਰ, ਬਿਲਕੁਲ ਮਿਲਦਾ ਜੀ। ਆਪਾਂ ਤਾਂ ਮੈਂ ਤਾਂ ਹਰ ਇੱਕ ਕਿਸਾਨ ਵੀਰਾਂ ਨੂੰ ਇਹ ਕਹਿਣਾ ਵੀ ਆਪਣੀ ਚਾਹੇ ਕੋਈ ਡੇਅਰੀ ਪ੍ਰੋਡਕਟ ਬਣਾਉਂਦਾ, ਚਾਹੇ ਕੋਈ ਵੀ, ਖੁਦ ਪ੍ਰੋਸੈਸਿੰਗ ਕਰਕੇ ਇਹ ਲਾਈਨ ਦੇ ਵਿੱਚ ਆਓ ਤਾਂ ਚਾ ਮੰਨ ਲਓ ਡਬਲ ਆਪਾਂ ਧਰਨੇ ਲਾਉਣ ਦੀ ਲੋੜ ਨਹੀਂ ਹੈ, ਆਪਾਂ ਨੂੰ ਕਿਸਾਨੀ ਝੰਡਾ ਚੱਕਣ ਦੀ ਲੋੜ ਨਹੀਂ ਹੈ। ਇੱਧਰ ਆਓ, ਆਪਣੀ ਪ੍ਰੋਸੈ ਆਪਣੇ ਕੋਲ ਤਾਂ ਜ਼ਿਮੀਂਦਾਰ ਕੋਲ ਸਾਰਾ ਕੁਛ ਹੈ ਜੀ, ਇਕੱਲੇ ਨਮਕ ਤੋਂ ਬਿਨਾਂ ਸਭ ਕੁਛ ਹੈ, ਕੁਛ ਵੀ।
ਬਿਲਕੁਲ ਸਹੀ ਗੱਲ।
ਹਾਂਜੀ, ਬਿਲਕੁਲ ਵੀ ਆਪਣਾ ਪ੍ਰੋਸੈਸ ਕਰਕੇ ਜਿਹੜਾ ਪ੍ਰੋਫਿਟ ਆ ਉਹ ਡਬਲ ਕਰੋ, ਬਾਹਰ ਜਾਣ ਦੀ ਕੋਈ ਸ਼ਿਫਟਾਂ ਲਾਉਣ ਦੀ ਲੋੜ ਨਹੀਂ ਹੈ। ਇੱਥੇ ਤੁਸੀਂ ਦਸ ਘੰਟੇ ਆਰਾਮ ਨਾਲ ਕੰਮ ਕਰੋ ਅਤੇ ਚੰਗੀ ਕਮਾਈ ਕਰ ਸਕਦੇ ਹੋ ਜੀ।